ਦੁਨੀਆਂਦਾਰੀ 'ਚ ਨਾ ਉਲਝ ਜਾਵਾਂ, ਪਰਮਾਤਮਾ ਤੇਰੀ ਆਦਤ ਪਈ ਕਿ ਤੇਰੇ ਬਿਨਾਂ ਸਭ ਅਧੂਰਾ ਲੱਗਦਾ। ਮੈਨੂੰ ਸਵੇਰੇ ਉੱਠ ਅੰਮ੍ਰਿਤ ਵੇਲੇ ਬਸ ਤੁਰ ਪੈਂਦੀ ਹਾਂ ਗੁਰਦੁਆਰੇ ਤੇਰੇ ਦਰਸ਼ਨ ਕਰਨ ਵਾਸਤੇ, ਫਿਰ ਮੇਰੀ ਰੂਹ ਖੁਸ਼ ਹੋ ਜਾਂਦੀ। ਮੇਰੇ ਵਾਹਿਗੁਰੂ, ਮੇਰੇ ਅੰਗ ਸੰਗ ਰਹੀਂ, ਬਸ ਇਹੋ ਹੀ ਬੇਨਤੀਆਂ ਮੈਂ ਪਈ ਕਰਦੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੁਸੀਂ ਮੇਰੇ 'ਤੇ ਕਿਰਪਾ ਬਣਾਈ ਰੱਖਿਓ, ਆਪਣੇ ਚਰਨੀਂ ਲਾਈ ਰੱਖਿਓ। ਸਾਰਾ ਦਿਨ ਇੱਕ ਨਾਮ ਖੁਮਾਰੀ ਚੜ੍ਹੀ ਰਹਿੰਦੀ ਤੇਰੇ ਨਾਮ ਦੀ। ਤੇਰੇ ਸਿਰ 'ਤੇ ਜਹਾਜ਼ ਮੇਰਾ ਉੱਡਦਾ ਪਿਆ। ਚੀਜ਼ਾਂ ਛੱਡ ਵੀ ਦਿੰਦੇ ਹਾਂ ਅਸੀਂ ਦਾਅਵੇ ਕਰਕੇ, ਇੱਕ ਸਿਰਫ ਤੇਰੇ ਕਰਕੇ ਵਾਹਿਗੁਰੂ ਅਸੀਂ ਸਾਹ ਲੈਂਦੇ ਹਾਂ। ਸਭ ਕੁਛ ਤੁਸੀਂ ਦਿੱਤਾ, ਅਸੀਂ ਕਿਵੇਂ ਭੁਲਾ ਦਈਏ ਤੁਹਾਨੂੰ। ਬਸ ਆਪਣੇ ਚਰਨੀਂ ਲਾਈ ਰੱਖਿਓ ਬਾਬਾ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਵਾਹਿਗੁਰੂ ਕਿਰਪਾ ਕਰਿਓ।